ਸ਼ਿਵ ਸਿੰਘ ਸੂਬੇਦਾਰ ਦੀ ਪੁਸਤਕ ਅਨੂਠੀਆਂ ਯਾਦਾਂ ਹੱਡ ਬੀਤੀਆਂ ਦਾ ਆਖਰੀ ਨੌਵਾਂ ਅਧਿਆਇ, ਫੌਜ ਤੋਂ ਮੁਕਤੀ, ਪੈਨਸ਼ਨ ਅਤੇ ਘਰ ਵਾਪਸੀ। ਮੈਂ ਪੈਨਸ਼ਨ ਆਉਣ ਬਾਰੇ ਫਿਰ ਨਵੇਂ ਸਿਰਿਓਂ ਕੋਸ਼ਿਸ਼ ਕੀਤੀ। ਪਾਕਿਸਤਾਨ ਨੇ ਭਾਰਤ ਨਾਲ ਜਾਣਬੁੱਝ ਕੇ ਆਪ ਹੀ ਦਸੰਬਰ 1971 ਈਸਵੀ ਵਾਲੀ ਲੜਾਈ ਛੇੜੀ ਤੇ ਬੁਰੀ ਤਰ੍ਹਾਂ ਹਾਰਿਆ। ਹੁਣ ਭਾਰਤ ਸਾਹਮਣੇ ਹੋਰ ਕੋਈ ਲੜਾਈ ਦੀ ਸੰਭਾਵਨਾ ਨਾ ਹੋਣ ਕਰਕੇ ਸਰਕਾਰ ਨੇ ਪੈਨਸ਼ਨ ਮਨਜ਼ੂਰ ਹੋ ਕੇ ਰੁਕੇ ਹੋਏ ਜਾਂ ਤਰਸ ਦੇ ਆਧਾਰ ਤੇ ਨਵੇਂ ਪੈਨਸ਼ਨ ਜਾਣ ਵਾਲਿਆਂ ਵਾਸਤੇ ਸਿਰਫ ਜ਼ਰੂਰੀ ਪੈਨਸ਼ਨ ਲੈਣ ਚਾਹੁੰਦਿਆਂ ਨੂੰ ਇਜਾਜ਼ਤ ਦੇ ਦਿੱਤੀ ਸੀ। ਜਿਵੇਂ ਪਹਿਲੋਂ ਕਿਹਾ ਗਿਆ, ਮੇਰਾ ਦਿਲ ਹੁਣ ਕੁਝ ਕਾਰਨਾਂ ਕਰਕੇ ਖੱਟਾ ਹੋ ਚੁੱਕਿਆ ਸੀ। ਮੈਂ ਕਿਸੇ ਵੀ ਸੂਰਤ ਵਿੱਚ ਪੈਨਸ਼ਨ ਆ ਜਾਣਾ ਚਾਹੁੰਦਾ ਸੀ। ਪਲਟਨ ਦੀ ਚਿੱਠੀ ਮੁਤਾਬਕ ਮੈਂ ਕੁਝ ਸਮਾਂ ਹੋਰ ਰੁਕ ਕੇ ਐਸਐਸ ਹੌਲਦਾਰ ਤਾਂ ਮੈਂ ਪਹਿਲੋਂ ਹੈ ਹੀ ਸੀ, ਪਰ ਦੁਬਾਰਾ ਬਣਿਆ ਹੋਣ ਕਰਕੇ ਕਾਨੂੰਨ ਮੁਤਾਬਕ ਪੂਰਾ ਸਮਾਂ ਅਜੇ ਨਹੀਂ ਹੋਇਆ ਸੀ ਜਿੰਨਾ ਸਮਾਂ ਹੋਣਾ ਚਾਹੀਦਾ ਸੀ ਤੇ ਕੁਝ ਮਹੀਨੇ ਹੀ ਬਾਕੀ ਸੀ। ਤੇ ਐਸਐਸ ਹੌਲਦਾਰ ਬਣਨ ਤੋਂ ਲੈ ਕੇ ਨਾਇਬ ਸੂਬੇਦਾਰ ਬਣਨ ਤੱਕ ਦਾ ਜੋ ਸਮਾਂ ਬਾਕੀ ਸੀ ਪੂਰਾ ਕਰਕੇ ਮੈਂ ਨਾਇਬ ਸੂਬੇਦਾਰ ਤਾਂ ਬਣ ਹੀ ਜਾਣਾ ਸੀ, ਪਰ ਹੁਣ ਮਨ ਨਾਇਬ ਸੂਬੇਦਾਰ ਕੀ, ਜਿਵੇਂ ਮੈਂ ਪਹਿਲਾਂ ਕਿਹਾ, ਕੈਪਟਨ ਭਾਸਕਰਨ ਦੇ ਦੱਸੇ ਮੁਤਾਬਕ ਬ੍ਰਿਗੇਡੀਅਰ ਭੁਪਿੰਦਰ ਸਿੰਘ, ਜੋ ਇਸੇ ਬ੍ਰਿਗੇਡ ਦੇ ਕਮਾਂਡਰ ਸੀ ਤੇ ਸਰਵਿਸ ਸਿਲੈਕਸ਼ਨ ਬੋਰਡ ਸੈਂਟਰਲ ਜਬਲਪੁਰ ਦੇ ਮੁਖੀ ਵੀ ਸਨ, ਦੀ ਮਦਦ ਨਾਲ ਇੰਡੀਅਨ ਕਮਿਸ਼ਨ ਲੈ ਕੇ ਲੈਫਟੀਨੈਂਟ ਬਣਨ ਤੱਕ ਨੂੰ ਵੀ ਮੇਰਾ ਦਿਲ ਨਹੀਂ ਮੰਨਦਾ ਸੀ ਤੇ ਨਿਮਰਤਾ ਨਾਲ ਮੈਂ ਭਾਸਕਰਨ ਸਾਹਿਬ ਨੂੰ ਕਹਿ ਦਿੱਤਾ ਕਿ ਸਾਹਿਬ, ਹੁਣ ਮੈਨੂੰ ਪੈਨਸ਼ਨ ਹੀ ਜਾ ਲੈਣ ਦੇਵੋ, ਤਾਂ ਉਹ ਮੇਰੀ ਮਾਨਸਿਕਤਾ ਵੱਲ ਦੇਖ ਕੇ ਮੰਨ ਗਏ ਸੀ। ਬੂਵੇ ਵਿਸ਼ਵ ਦੇ ਬਹੁਤ ਵੱਡੇ ਵਿਦਵਾਨ ਹੋਏ ਨੇ। ਉਹਨਾਂ ਕਿਹਾ ਸੀ ਕਿ ਜੇ ਕਿਸੇ ਇਨਸਾਨ ਦੀ ਹੁਣ ਤੱਕ ਦੀ ਕਿਸਮਤ ਧੋਤੀ ਗਈ ਹੋਵੇ, ਭਾਵ ਸਭ ਕੁਝ ਬਰਬਾਦ ਹੋ ਗਿਆ ਹੋਵੇ, ਤਾਂ ਵੀ ਉਸ ਨੂੰ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਉਸ ਦਾ ਭਵਿੱਖ ਅਜੇ ਬਾਕੀ ਯਾਨੀ ਸੁਰੱਖਿਅਤ ਹੈ। ਉਹ ਦੁਬਾਰਾ ਮਿਹਨਤ ਕਰਕੇ ਆਪਣਾ ਭਵਿੱਖ ਫਿਰ ਸੰਵਾਰ ਤੇ ਉਸਾਰ ਸਕਦਾ ਹੈ। ਪਰ ਮੇਰੇ ਕੋਲੋਂ ਤਾਂ ਸਭ ਕੁਝ ਪੈਨਸ਼ਨ ਤੇ ਭਵਿੱਖ ਵੀ ਬਾਕੀ ਸੀ। ਸਿਰਫ ਸੀਨੀਅਰਟੀ ਦਾ ਹੀ ਥੋੜ੍ਹਾ ਨੁਕਸਾਨ ਹੋਇਆ ਸੀ, ਪਰ ਮੈਂ ਚਾਹੁੰਦਾ ਤੇ ਸਮਝਦਾ ਸੀ ਘਰ ਜਾ ਕੇ ਸਖਤ ਮਿਹਨਤ ਕਰਕੇ ਇੱਥੇ ਨਾਲੋਂ ਘਰ ਵਿੱਚ ਮੈਂ ਜ਼ਿਆਦਾ ਕੁਝ ਕਰ ਤੇ ਸੰਵਾਰ ਸਕਦਾ ਹਾਂ, ਤੇ ਕੀਤਾ ਵੀ ਸੀ। ਜੋ ਅੱਗੇ ਜਾ ਕੇ ਕਿਹਾ ਗਿਆ, ਮੈਂ ਤਰਸ ਦੇ ਆਧਾਰ ਤੇ ਪੈਨਸ਼ਨ ਜਾਣ ਵਾਸਤੇ ਬੇਨਤੀ ਪੱਤਰ ਦੇ ਦਿੱਤਾ। ਮੇਰੀ ਪੈਨਸ਼ਨ ਮਨਜ਼ੂਰ ਹੋ ਗਈ ਸੀ। ਉਸ ਸਮੇਂ ਮੈਂ ਪਾਕਿਸਤਾਨ ਦੇ ਅੰਦਰਲੇ ਪਿੰਡ ਮੋਰਲੀ ਖੁਰਦ ਵਿਖੇ ਸੀ। ਮੇਰੀ ਬਦਲੀ ਵਿੱਚ ਹੌਲਦਾਰ ਅਜੀਤ ਸਿੰਘ ਆ ਗਿਆ। ਉਸ ਨੂੰ ਚਾਰਜ ਦਿੰਦਿਆਂ ਜੁਲਾਈ 1972 ਆ ਗਿਆ। ਮੇਰਠ ਮੈਂ 2-4 ਦਿਨ ਤੱਕ ਪਹੁੰਚ ਗਿਆ, ਜਿਨ੍ਹਾਂ ਦਿਨਾਂ ਵਿੱਚ ਭਾਰਤ ਤੇ ਪਾਕਿਸਤਾਨ ਵਿਚਕਾਰ ਸ਼ਿਮਲਾ ਸਮਝੌਤਾ ਹੋ ਰਿਹਾ ਸੀ। ਮੇਰੇ ਪੈਸੇ ਦਾ ਪੂਰਾ ਹਿਸਾਬ ਹੋ ਕੇ ਪੈਸੇ ਲੈ ਕੇ ਮੈਂ ਗੁਰਮੇਜ ਸਿੰਘ ਪਿੰਡ ਦੇਸਲਪੁਰ ਤੇ ਇੱਕ ਹੋਰ ਇਕੱਠੇ ਮੇਰਠ ਛਾਉਣੀ ਤੋਂ ਰੇਲ ਰਾਹੀਂ ਘਰ ਪਹੁੰਚ ਗਏ ਸੀ।
4 ਮਹੀਨੇ ਦੀ ਸਾਡੀ ਛੁੱਟੀ ਸੀ ਤੇ 8 ਨਵੰਬਰ 1972 ਤੋਂ ਅਸੀਂ ਪੈਨਸ਼ਨ ਤੇ ਹੋ ਗਏ ਸੀ। ਸਮੇਂ ਤੋਂ ਪਹਿਲਾਂ ਪੈਨਸ਼ਨ ਆ ਜਾਣਾ ਕਈ ਪੱਖਾਂ ਤੋਂ ਮੇਰੇ ਵਾਸਤੇ ਠੀਕ ਹੀ ਨਿਕਲਿਆ। ਮਿਹਨਤੀ ਇਨਸਾਨ ਕਿਤੇ ਵੀ ਹੋਵੇ, ਮਿਹਨਤ ਕਰਕੇ ਦੋ ਵੇਲੇ ਦਾ ਆਪਣੇ ਤੇ ਪਰਿਵਾਰ ਦੇ ਪੇਟ ਨੂੰ ਭਰਨ ਵਾਸਤੇ, ਚੁੱਲ੍ਹੇ ਵਾਸਤੇ ਝੁਲਕੇ ਦਾ ਜੁਗਾੜ ਕਰ ਹੀ ਲੈਂਦਾ ਹੈ ਅਤੇ ਨਾ ਹੀ ਉਸ ਦੀ ਕੋਈ ਕਿਸਮਤ ਧੋ ਸਕਦਾ। ਪਰ ਜਿੱਥੇ ਦਿਲ ਖੱਟਾ ਹੋ ਜਾਵੇ ਤੇ ਜ਼ਿਆਦਾ ਕੀਤੀ ਮਿਹਨਤ ਦਾ ਮੁੱਲ ਨਾ ਪੈ ਸਕੇ ਤਾਂ ਉੱਥੋਂ ਬਦਲ ਕੇ ਵੇਖ ਲੈਣਾ ਵੀ ਗਲਤ ਨਹੀਂ ਹੈ ਤੇ ਕਿਸਮਤ ਤੇ ਜ਼ਿੰਦਗੀ ਨੂੰ ਜੱਦੋ-ਜਹਿਦ ਕਰਕੇ ਦੁਬਾਰਾ ਘੜ ਕੇ ਦੇਖਣਾ ਵੀ ਜ਼ਰੂਰੀ ਹੈ। ਮੈਂ ਪਲਟਨ ਵਿੱਚੋਂ ਔਲਾਦ ਨੂੰ ਜ਼ਿਆਦਾ ਪੜ੍ਹਾਉਣ, ਖੇਤੀ ਕਰਨ, ਦੂਰ-ਦੂਰ ਜ਼ਮੀਨੀ ਟੁਕੜਿਆਂ ਨੂੰ ਇਕੱਠੇ ਕਰਕੇ ਵੱਡੇ ਟੱਕ ਬਣਾਉਣ, ਯਾਨੀ ਭਰਾਵਾਂ ਦੇ ਨੇੜਲੇ ਸਾਂਝੀਆਂ ਨਾਲ ਵਾਧਾ ਘਾਟਾ ਕਰਕੇ ਮੋਟਰਾਂ ਜਾਂ ਟਿਊਬਵੈੱਲ ਲਗਵਾਉਣ, ਜ਼ਮੀਨੀ ਲੈਵਲ ਇਕਸਾਰ ਕਰਨ, ਚੰਗੀਆਂ ਫਸਲਾਂ ਬੀਜਣ, ਸੁੰਦਰ ਫਲਦਾਰ ਤੇ ਛਾਂਦਾਰ ਰੁੱਖ ਤੇ ਫੁੱਲਾਂ ਵਾਲੇ ਹਰ ਕਿਸਮ ਦੇ ਬੂਟੇ ਲਾ ਕੇ ਸਜਾਵਟ ਵਧਾਉਣ ਬਾਰੇ ਆਪਣੇ ਮਨ ਵਿੱਚ ਸੁਚੱਜੀ ਰੂਪਰੇਖਾ ਬਣਾ ਕੇ ਹੀ ਘਰ ਵੱਲ ਤੁਰਿਆ ਸੀ ਤੇ ਘਰ ਆ ਕੇ ਸੋਚੇ ਤੋਂ ਵੱਧ ਕਰਕੇ ਵਿਖਾਇਆ ਵੀ ਸੀ। ਭਾਵੇਂ ਘਰ ਆ ਕੇ ਕਿਸੇ ਕਾਰਨ ਮੈਨੂੰ ਲੋੜ ਮੁਤਾਬਕ ਪਰਿਵਾਰ ਵੱਲੋਂ ਬਣਦਾ ਸਹਿਯੋਗ ਨਹੀਂ ਮਿਲ ਸਕਿਆ ਹੋਣ ਕਰਕੇ ਮੈਂ ਘਰੋਂ ਬੇਘਰ ਵੀ ਹੋਇਆ, ਦਿੱਕਤਾਂ ਝੱਲੀਆਂ, ਹੀਨ ਭਾਵਨਾ ਦਾ ਸ਼ਿਕਾਰ ਵੀ ਹੋਇਆ। ਦੋ ਚਾਰ ਵਾਰ ਰਿਸ਼ਤੇਦਾਰਾਂ ਦੇ ਯੂਪੀ ਵਿੱਚ ਵੀ ਕਾਫੀ ਸਮੇਂ ਚਲਾ ਗਿਆ। ਘਰੇਲੂ ਤੇ ਪਰਿਵਾਰਕ ਹਾਲਾਤ ਫਿਰ ਵੀ ਨਾ ਸੁਧਰੇ, ਪਰ ਫਿਰ ਵੀ ਮਿਹਨਤੀ ਆਦਤ ਹੋਣ ਕਰਕੇ ਜ਼ਿੰਦਗੀ ਕਾਫੀ ਸਫਲ ਕਰ ਲਈ ਹੈ ਤੇ ਇਹ ਸਭ ਕੁਝ ਮੇਰੇ ਦੋਸਤਾਂ, ਰਿਸ਼ਤੇਦਾਰਾਂ ਤੇ ਸਮਾਜ ਵੱਲੋਂ ਮਿਲਦੀ ਹੌਸਲਾ ਅਫਜ਼ਾਈ ਤੇ ਹਮਦਰਦੀ ਕਰਕੇ ਹੀ ਹੋ ਸਕਿਆ। 8 ਜੁਲਾਈ 1972 ਨੂੰ ਸਵੇਰੇ 11 ਵਜੇ ਜਦੋਂ ਮੈਂ ਕਪੂਰਥਲਾ ਤੋਂ ਪਿੰਡ ਕੁਲਾਰਾ ਨੂੰ ਆਉਂਦੀ ਬੱਸ ਵਿੱਚੋਂ ਉਤਰਿਆ ਤੇ ਭਾਰਾ ਸਮਾਨ ਬੱਸ ਦੇ ਉੱਪਰ ਰੱਖਿਆ ਹੋਇਆ ਹੋਣ ਕਰਕੇ ਪਿੱਛੋਂ ਦੀ ਉਤਾਰ ਕੇ ਸੜਕ ਦੇ ਪਾਸੇ ਰੱਖਿਆ ਤੇ ਦੇਖਿਆ ਮੇਰੀ ਪਤਨੀ ਬਲਵੰਤ ਕੌਰ ਵੀ ਉੱਥੇ ਖੜ੍ਹੀ ਸੀ ਤੇ ਉਸਨੇ ਦੱਸਿਆ ਕਿ ਤਾਇਆ ਬੰਤਾ ਸਿੰਘ ਕਾਫੀ ਸਮੇਂ ਤੋਂ ਬਹੁਤ ਬਿਮਾਰ ਹੈ ਤੇ ਉਸਨੇ ਆਪਣੀ ਜਾਇਦਾਦ ਯਾਨੀ ਜ਼ਮੀਨ ਦੇ ਤਿੰਨਾਂ ਵਿੱਚੋਂ ਦੋ ਹਿੱਸੇ ਤੇਰੇ ਭਰਾਵਾਂ ਸੋਹਣ ਸਿੰਘ ਤੇ ਮੋਹਨ ਸਿੰਘ ਦੇ ਨਾਂ ਲਵਾ ਦਿੱਤੇ ਨੇ, ਪਰ ਆਪਣਾ ਤੀਸਰਾ ਹਿੱਸਾ ਆਪਣੇ ਨਾਂ ਲਵਾਉਣਾ ਬਾਕੀ ਹੈ। ਮੈਂ ਇਸ ਕੰਮ ਵਿੱਚ ਮਦਦ ਲੈਣ ਵਾਸਤੇ ਆਪਣੇ ਭਰਾਵਾਂ ਕੋਲ ਸੁਨੜੀ ਜਾਣ ਵਾਸਤੇ ਬੱਸ ਦੀ ਉਡੀਕ ਕਰ ਰਹੀ ਸੀ ਤੇ ਚੰਗਾ ਹੋਇਆ ਤੂੰ ਆਪ ਹੀ ਆ ਗਿਆ, ਹੁਣ ਸੁਨੜੀ ਜਾਣ ਦੀ ਲੋੜ ਹੀ ਨਹੀਂ ਰਹੀ। ਮੈਂ ਬਲਵੰਤ ਕੌਰ ਨੂੰ ਦੱਸਿਆ ਮੈਂ ਛੁੱਟੀ ਨਹੀਂ, ਪੈਨਸ਼ਨ ਆਇਆ ਹਾਂ, ਹੁਣ ਆਪਾਂ ਸਭ ਕੁਝ ਠੀਕ ਕਰ ਲਵਾਂਗੇ। ਅਸੀਂ ਦੋਵਾਂ ਨੇ ਸਮਾਨ ਚੁੱਕਿਆ ਤੇ ਘਰ ਆ ਗਏ। ਮੈਂ ਘਰੋਂ ਚਾਹ ਪਾਣੀ ਪੀ ਕੇ ਸਿੱਧਾ ਤਾਏ ਬੰਤਾ ਸਿੰਘ ਦੇ ਘਰ ਆਇਆ ਤਾਂ ਦੇਖਦਾ ਉਹ ਸੱਚਮੁੱਚ ਬਹੁਤ ਬਿਮਾਰ ਹੈ। ਉਸ ਦਾ ਰੰਗ ਕਾਲਾ ਜਿਹਾ ਹੋਇਆ ਪਿਆ ਹੈ ਤੇ ਉਸ ਦੀ ਰਾਜੀ ਖੁਸ਼ੀ ਪੁੱਛੀ ਤੇ ਪਤਾ ਲੈ ਕੇ ਉਸ ਦੇ ਮੰਜੇ ਉੱਪਰ ਲੇਟੇ ਦੀ ਸੇਵਾ ਸੰਭਾਲ ਦਾ ਕੰਮ ਮੈਂ ਖੁਦ ਸੰਭਾਲਿਆ। ਦੋ ਕੁ ਦਿਨਾਂ ਮਗਰੋਂ ਉਸ ਨੂੰ ਟੈਂਪੂ ਵਿੱਚ ਬਿਠਾ ਕੇ ਮੈਂ ਤੇ ਸੋਹਣ ਸਿੰਘ ਕਪੂਰਥਲੇ ਲੈ ਗਏ ਤੇ ਇੱਕ ਹਸਪਤਾਲ ਵਿੱਚੋਂ ਉਸ ਦੇ ਸਰੀਰ ਦੀ ਚੈੱਕਅਪ ਕਰਵਾਈ, ਪਰ ਡਾਕਟਰ ਦੇ ਦੱਸਣ ਮੁਤਾਬਕ ਉਹ ਦੋ ਕੁ ਦਿਨ ਹੋਰ ਕੱਢ ਸਕਦੇ ਨੇ। ਤਾਂ ਤਾਏ ਨੇ ਹੀ ਬਿਆਨ ਦੇਣ ਵਾਸਤੇ ਕਪੂਰਥਲਾ ਤਹਿਸੀਲ ਵਿੱਚ ਲੈ ਜਾਣ ਤੇ ਤੀਸਰਾ ਬਾਕੀ ਰਹਿੰਦਾ ਜ਼ਮੀਨ ਦਾ ਹਿੱਸਾ ਮੇਰੇ ਨਾਂ ਲਵਾਉਣ ਵਾਸਤੇ ਕਹਿ ਕੇ ਤਹਿਸੀਲਦਾਰ ਦੇ ਸਾਹਮਣੇ ਮੇਰੇ ਹੱਕ ਵਿੱਚ ਬਿਆਨ ਵੀ ਦੇ ਦਿੱਤੇ, ਜਿਸ ਨਾਲ ਮੇਰਾ ਬਾਕੀ ਰਹਿੰਦਾ ਤਾਏ ਦੀ ਜ਼ਮੀਨ ਦਾ ਹਿੱਸਾ ਮੇਰੇ ਨਾਂ ਹੋ ਗਿਆ ਸੀ। ਅਸੀਂ ਤਾਏ ਨੂੰ ਫਿਰ ਘਰ ਲੈ ਆਏ ਸੀ। ਡਾਕਟਰ ਨੇ ਸੱਚੀ ਕਿਹਾ ਸੀ, ਤੀਸਰੇ ਚੌਥੇ ਦਿਨ ਤਾਇਆ ਬੰਤਾ ਸਿੰਘ ਮੇਰੇ ਹੀ ਸਾਹਮਣੇ ਮੇਰੇ ਵੱਲੋਂ ਸੇਵਾ ਸੰਭਾਲ ਕਰਦਿਆਂ ਵਿਛੋੜਾ ਦੇ ਗਿਆ ਸੀ। ਤਾਏ ਬੰਤਾ ਸਿੰਘ ਦੀ ਮੌਤ 14/7/1972 ਨੂੰ ਹੋਈ।
ਇਸ ਗੱਲ ਤੋਂ ਹਿਸਾਬ ਲਾ ਕੇ ਜੇ ਸੋਚਿਆ ਜਾਵੇ, ਜੇ ਮੈਂ ਪੈਨਸ਼ਨ ਠੀਕ ਉਸ ਸਮੇਂ ਤੇ ਨਾ ਆਉਂਦਾ ਤੇ ਨੌਕਰੀ ਕਰੀ ਜਾਂਦਾ ਤਾਂ ਕੀ ਪਤਾ ਉਸ ਵੇਲੇ ਹਿੱਸੇ ਵਾਲੀ ਜ਼ਮੀਨ ਦਾ ਕੀ ਬਣਦਾ। ਉਸ ਮੇਰੇ ਹਿੱਸੇ ਨੂੰ ਹੜੱਪਣ ਵਾਸਤੇ ਬਹੁਤ ਕੁਝ ਬਣਦਾ ਸੁਣਨ ਵਿੱਚ ਆ ਰਿਹਾ ਸੀ। ਉਹ ਰੱਬ ਨੇ ਮੇਰੇ ਤੇ ਬਹੁਤ ਵੱਡੀ ਮਿਹਰਬਾਨੀ ਕੀਤੀ ਸੀ। ਇਸ ਤੋਂ ਪਹਿਲਾਂ ਵੀ ਤੁਸੀਂ ਸੁਣ ਚੁੱਕੇ ਹੋ ਕਿ ਪੈਨਸ਼ਨ ਆ ਕੇ ਮੈਂ ਬਹੁਤ ਕੁਝ ਸੰਵਾਰਿਆ। ਮੈਂ ਸ਼ਾਹਪੁਰ ਵਾਲੇ ਟੱਕ ਪਲਾਟ ਨੂੰ ਹੋਰ ਵੱਡਾ ਕਰਨ ਵਾਸਤੇ ਨੇੜੇ ਲੱਗਦੀ ਕਾਫੀ ਜ਼ਮੀਨ ਆਦੀ ਵਾਲੇ ਨੰਬਰਦਾਰ ਜੀਨ ਸਿੰਘ ਕੋਲੋਂ ਖਰੀਦ ਕੇ ਆਪਣੇ ਤਿੰਨਾਂ ਪੁੱਤਰਾਂ ਦੇ ਨਾਂ ਲਵਾ ਦਿੱਤੀ ਸੀ, ਜੋ ਉਸ ਵੇਲੇ ਬਹੁਤ ਛੋਟੀ ਉਮਰ ਵਿੱਚ ਸਨ ਤੇ ਸਕੂਲਾਂ ਵਿੱਚ ਪੜ੍ਹ ਰਹੇ ਸਨ। ਉਸ ਦੇ ਬਦਲੇ ਮੈਨੂੰ ਪਿੰਡ ਕਾਲਵਾਂ ਦੋਨਾਂ ਤੋਂ ਆਪਣੇ ਨਾਂ ਹੋ ਚੁੱਕੀ ਜ਼ਮੀਨ ਵੇਚ ਕੇ ਇੰਜ ਕਰਨਾ ਪਿਆ ਸੀ। ਭਾਵ ਜ਼ਮੀਨ ਆਪਣੇ ਨਾਂ ਵਾਲੀ ਵੇਚੀ ਤੇ ਨਵੀਂ ਖਰੀਦੀ ਜ਼ਮੀਨ ਪੁੱਤਰਾਂ ਦੇ ਨਾਂ ਤੇ ਲਵਾਈ। ਆਪਣੇ ਨਾਂ ਵਾਲੀ ਜ਼ਮੀਨ ਇਸ ਕਰਕੇ ਵੇਚਣੀ ਪਈ ਸੀ ਕਿਉਂਕਿ ਉਹ ਦੂਰ ਸੀ ਤੇ ਨਵੀਂ ਤੇ ਨੇੜੇ ਤੋਂ ਖਰੀਦੀ ਜ਼ਮੀਨ ਨੂੰ ਖਰੀਦਣ ਵਾਸਤੇ ਮੇਰੇ ਕੋਲ ਪੈਸੇ ਨਹੀਂ ਸਨ ਤੇ ਉਹ ਪੈਸੇ ਇਸ ਨਵੀਂ ਜ਼ਮੀਨ ਖਰੀਦਣ ਤੇ ਲਾਏ ਸੀ। ਹੁਣ ਬਿਜਲੀ ਦੀ ਮੋਟਰ ਟਿਊਬਵੈੱਲ ਲਵਾਉਣ ਵਾਸਤੇ ਮੈਂ ਸਿਕਿਉਰਿਟੀ ਤਾਰੀ, ਪਰ ਕਨੈਕਸ਼ਨ ਤੇ ਖਰਚ ਕਰਨ ਤੇ ਨਵੀਂ ਬਿਜਲੀ ਦੀ ਮੋਟਰ ਖਰੀਦਣ ਵਾਸਤੇ ਮੇਰੇ ਕੋਲ ਖਰਚ ਨਹੀਂ ਸੀ। ਪਰ ਇਹ ਕੰਮ ਕਰਨਾ ਵੀ ਜ਼ਰੂਰੀ ਸੀ। ਉਸ ਵੇਲੇ ਮੇਰੀ ਪੈਨਸ਼ਨ ਸਿਰਫ 54 ਰੁਪਏ ਮਹੀਨਾ ਸੀ, ਜੋ 3 ਮਹੀਨੇ ਮਗਰੋਂ ਉਹਨਾਂ ਦਿਨਾਂ ਵਿੱਚ 3 ਮਹੀਨੇ ਦੀ ਇਕੱਠੀ ਪੈਨਸ਼ਨ ਮਿਲਦੀ ਸੀ। ਮੈਂ 162 ਰੁਪਏ ਲੈ ਕੇ ਆਉਂਦਾ ਸੀ। ਔਲਾਦ ਸਕੂਲਾਂ ਵਿੱਚ ਪੜ੍ਹਦੀ ਤੇ ਘਰੇਲੂ ਖਰਚ ਵੀ ਕਾਫੀ ਹੋਣ ਕਰਕੇ ਪੈਨਸ਼ਨ ਦਾ ਪੈਸਾ ਬਾਕੀ ਕੀ ਬਚਣਾ ਸੀ, ਸਾਰਾ ਹੀ ਖਰਚ ਹੋ ਜਾਂਦਾ ਸੀ। ਮੈਂ ਬਿਜਲੀ ਦੇ ਕਨੈਕਸ਼ਨ ਦੇ ਤੇ ਨਵੀਂ ਮੋਟਰ ਖਰੀਦਣ ਦੇ ਖਰਚ ਵਾਸਤੇ ਪਰਿਵਾਰ ਦੀ ਰਜ਼ਾਮੰਦੀ ਨਾਲ ਆਪਣੀ ਪੈਨਸ਼ਨ ਦਾ ਅੱਧ ਭਾਵ 30 ਰੁਪਏ ਮਹੀਨਾ ਦੇ ਹਿਸਾਬ ਨਾਲ 15 ਸਾਲਾਂ ਦਾ ਪੈਸਾ ਮਨਜ਼ੂਰ ਕਰਾ ਕੇ ਇਕੱਠਾ ਕਢਵਾ ਕੇ ਕਨੈਕਸ਼ਨ ਤੇ ਖਰਚ ਕਰਕੇ ਤੇ ਨਵੀਂ ਜੋਤੀ ਮੋਟਰ ਖਰੀਦ ਕੇ ਟਾਈਮ ਸਾਰਿਆ ਸੀ। ਬਾਕੀ ਬਚਦਾ 24 ਰੁਪਏ ਮਹੀਨਾ 3 ਮਹੀਨੇ ਮਗਰੋਂ 72 ਰੁਪਏ ਲੈ ਆਉਂਦਾ ਸੀ। ਇਸ ਤਰ੍ਹਾਂ ਮੈਂ ਪੈਨਸ਼ਨ ਆ ਕੇ ਘਰ ਪਰਿਵਾਰ ਦੇ ਬਹੁਤ ਕੰਮ ਸਵਾਰੇ ਸੀ। ਇਹ ਸਾਰੇ ਕੰਮ ਜੇ ਮੈਂ ਹੋਰ ਦੇਰ ਮਗਰੋਂ ਪੈਨਸ਼ਨ ਆਉਂਦਾ ਤਾਂ ਨਹੀਂ ਸੰਵਾਰੇ ਹੋਣੇ ਸੀ, ਜਿਸ ਕਰਕੇ ਪੈਨਸ਼ਨ ਆਉਣ ਦਾ ਮੇਰਾ ਫੈਸਲਾ ਸਹੀ ਹੀ ਨਿਕਲਿਆ ਸੀ। ਭਾਵੇਂ ਮੈਨੂੰ ਇਹਨਾਂ ਕੰਮਾਂ ਨੂੰ ਸੰਵਾਰਨ ਵਾਸਤੇ ਬਹੁਤ ਵੱਡੀ ਕੀਮਤ ਵੀ ਤਾਰਨੀ ਪਈ ਸੀ, ਜੋ ਮੇਰੀ ਜੀਵਨੀ ਵਾਲੀ ਅਗਲੀ ਕਿਤਾਬ ਵਿੱਚ ਕਹੀ ਜਾਏਗੀ। ਮੈਂ ਆਪਣੀ ਔਲਾਦ ਨੂੰ ਪਿੰਡ ਦੇ ਸਭ ਮੁੰਡਿਆਂ, ਭਰਾਵਾਂ ਅਤੇ ਰਿਸ਼ਤੇਦਾਰਾਂ ਦੇ ਪੁੱਤਰਾਂ, ਨੇੜਲੇ ਪਿੰਡਾਂ ਦੇ ਨੌਜਵਾਨਾਂ ਨਾਲੋਂ ਸਭ ਤੋਂ ਜ਼ਿਆਦਾ ਪੜ੍ਹਾਈ ਕਰਾ ਕੇ ਚੰਗੀਆਂ ਨੌਕਰੀਆਂ ਤੇ ਲੱਗਣ ਯੋਗ ਬਣਾਇਆ, ਜਿਸ ਸਦਕਾ ਵੱਡਾ ਪੁੱਤਰ ਸਾਇੰਸ ਮਾਸਟਰ ਲੱਗਾ ਤੇ ਹੁਣ ਉਸੇ ਹੀ ਸਰਕਾਰੀ ਹਾਈ ਸਕੂਲ ਆਦੀ ਪਿੰਡ ਨਕੋਦਰ ਵਿਖੇ ਹੈੱਡਮਾਸਟਰ ਹੈ। ਵਿਚਕਾਰ ਵਾਲਾ ਪੁੱਤਰ ਰੇਲ ਕੋਚ ਫੈਕਟਰੀ RCF ਵਿਖੇ ਕਲਰਕ ਲੱਗਾ, ਜੋ ਹੁਣ ਉੱਥੇ ਹੀ ਅਫਸਰ ਬਣ ਗਿਆ। ਤੀਜਾ ਪੁੱਤਰ ਖੇਤੀਬਾੜੀ ਦਾ ਕੰਮ ਸੰਭਾਲਦਾ ਤੇ ਵੈਲਡਿੰਗ ਦੀ ਦੁਕਾਨ ਸੋਹਣੀ ਚਲਾ ਰਿਹਾ ਸੀ, ਪਰ ਉਹ ਇਸ ਲਿਖਤ ਤੋਂ ਪਹਿਲਾਂ ਹੀ 18/9/2012 ਨੂੰ ਸਵਰਗਵਾਸ ਹੋ ਗਿਆ।
ਚੌਥੀ ਪੁੱਤਰੀ ਕਾਫੀ ਪੜ੍ਹਾ ਕੇ ਵਿਆਹੀ ਜਾ ਚੁੱਕੀ ਹੈ ਤੇ ਆਪਣੇ ਘਰ ਸੁਖੀ ਹੈ। ਜ਼ਮੀਨ ਬਾਰੇ ਪਿੰਡ ਭਾਨਾ, ਕਾਹਲਵਾਂ ਦੋਨਾਂ ਤੇ ਸ਼ਾਹਪੁਰ ਵਿਖੇ ਤਿੰਨ ਵੱਡੇ ਜ਼ਮੀਨੀ ਟੱਕ ਬਣਾ ਕੇ ਮੋਟਰਾਂ ਲੱਗ ਚੁੱਕੀਆਂ ਨੇ। ਔਲਾਦ ਚੰਗੀ ਪੜ੍ਹ ਜਾਣ ਕਰਕੇ ਬਹੁਤ ਹੀ ਚੰਗੇ ਰਿਸ਼ਤੇਦਾਰਾਂ ਤੇ ਪੜ੍ਹੀਆਂ ਲਿਖੀਆਂ ਨੂੰਹਾਂ ਵੀ ਮਿਲ ਗਈਆਂ ਨੇ, ਜਿਸ ਕਰਕੇ ਭਵਿੱਖ ਹੋਰ ਚਮਕਣ ਦੀ ਪੂਰੀ ਸੰਭਾਵਨਾ ਬਣੀ ਹੋਈ ਹੈ। ਜੇ ਮੈਂ ਪੈਨਸ਼ਨ ਆ ਕੇ ਮੌਕਾ ਨਾ ਸੰਭਾਲਦਾ ਤਾਂ ਪਰਿਵਾਰ ਨੂੰ ਮੋਹਰੀ ਪਰਿਵਾਰ ਬਣਨ ਦਾ ਮੌਕਾ ਨਸੀਬ ਨਹੀਂ ਹੋਣਾ ਸੀ ਤੇ ਨਾ ਹੀ ਔਲਾਦ ਨੇ ਇਤਨਾ ਪੜ੍ਹ ਸਕਣਾ ਸੀ ਤੇ ਘਰੇਲੂ ਤੇ ਪਰਿਵਾਰਕ ਹਾਲਾਤ ਸ਼ਾਇਦ ਹੋਰ ਤਰ੍ਹਾਂ ਦੇ ਹੁੰਦੇ। ਇਸ ਕਰਕੇ ਜੋ ਹੋਇਆ ਪਰਮਾਤਮਾ ਦੀ ਕਿਰਪਾ ਨਾਲ ਚੰਗਾ ਹੀ ਹੋਇਆ। ਪੜ੍ਹੀਆਂ ਲਿਖੀਆਂ ਨੂੰਹਾਂ ਹੋਣ ਕਰਕੇ ਅਗਲੀ ਪੀੜ੍ਹੀ MSc ਕਰਕੇ ਦੋ ਪੋਤੇ ਵੈਂਕੂਵਰ ਤੇ ਇੱਕ ਪੋਤੀ ਟੋਰਾਂਟੋ ਕੈਨੇਡਾ ਵਿਖੇ ਆਪਣੇ ਭਵਿੱਖ ਨੂੰ ਹੋਰ ਸੰਵਾਰਨ ਵਾਸਤੇ ਪੜ੍ਹਾਈ ਦੇ ਆਧਾਰ ਤੇ ਉੱਥੋਂ ਦੇ ਕਾਲਜਾਂ ਵਿੱਚ ਪੜ੍ਹ ਰਹੇ ਨੇ। ਮੇਰੇ ਨਾਂ ਨਾਲ ਸੂਬੇਦਾਰ ਸ਼ਬਦ ਇਸ ਤਰ੍ਹਾਂ ਜੁੜਿਆ। ਮੈਂ ਬੈਰਕਪੁਰ ਕਲਕੱਤਾ ਵਿਖੇ 13 ਹੋਰ ਹੌਲਦਾਰਾਂ ਨਾਲ ਨਵੰਬਰ ਦੇ ਸ਼ੁਰੂ ਤੋਂ 21 ਦਸੰਬਰ 1966 ਈਸਵੀ ਤੱਕ ਚੱਲੇ ਹੌਲਦਾਰ ਤੋਂ ਨਾਇਬ ਸੂਬੇਦਾਰ ਬਣਨ ਦਾ ਕੇਡਰ ਕਰ ਰਿਹਾ ਸੀ। ਉਸ ਵੇਲੇ ਇਹਨਾਂ ਸਾਰੇ ਹੌਲਦਾਰਾਂ ਦੀ ਜਲਦੀ ਹੀ ਨਾਇਬ ਸੂਬੇਦਾਰ ਬਣ ਜਾਣ ਦੀ ਸੰਭਾਵਨਾ ਵੀ ਸੀ। ਉਹਨਾਂ ਦਿਨਾਂ ਵਿੱਚ ਥਿਗਲੀ ਪਿੰਡ ਵਾਲਾ ਹੌਲਦਾਰ ਕਿਰਪਾਲ ਸਿੰਘ ਵੀ ਛੁੱਟੀ ਆਇਆ ਹੋਇਆ ਸੀ। ਉਹ ਕਿਸੇ ਕੰਮ ਪਿੰਡ ਕਾਹਲਵਾਂ ਆਇਆ ਤਾਂ ਉਸ ਦੇ ਜਾਣਕਾਰਾਂ ਨੇ ਉਸ ਦੀ ਤੇ ਮੇਰੀ ਵੀ ਉਹਨਾਂ ਕੋਲੋਂ ਰਾਜ਼ੀ ਖੁਸ਼ੀ ਬਾਰੇ ਪੁੱਛਿਆ ਤਾਂ ਉਸਨੇ ਮੇਰੇ ਬਾਰੇ ਪ੍ਰਮੋਸ਼ਨ ਕੇਡਰ ਕਰਦਾ ਤੇ ਜਲਦੀ ਹੀ ਨਿਕਟ ਭਵਿੱਖ ਵਿੱਚ ਨਾਇਬ ਸੂਬੇਦਾਰ ਬਣ ਜਾਣ ਦੀਆਂ ਸੰਭਾਵਨਾਵਾਂ ਬਾਰੇ ਦੱਸਿਆ ਤੇ ਮੇਰੇ ਬਾਰੇ ਦੱਸਿਆ ਕਿ ਉਹ ਨਾਇਬ ਸੂਬੇਦਾਰ ਬਣ ਕੇ ਹੀ ਸ਼ਾਇਦ ਛੁੱਟੀ ਆਵੇਗਾ। ਹੁਣ ਜਦੋਂ ਮੈਂ ਉੱਥੋਂ ਆਪਣੇ ਪਰਿਵਾਰ ਨੂੰ ਇੱਥੇ ਕਾਹਲਵੀਂ ਛੱਡਣ ਆਇਆ ਤਾਂ ਸਾਰੇ ਦੋਸਤਾਂ, ਮਿੱਤਰਾਂ ਤੇ ਨੇੜਲਿਆਂ ਨੇ ਮੈਨੂੰ ਘਰ ਆ ਕੇ ਮਿਲਣ ਵਾਸਤੇ ਸਾਰੇ ਹੀ ਸ਼ਬਦ ਨਾਇਬ ਸੂਬੇਦਾਰ ਨਹੀਂ, ਸਗੋਂ ਹੋਰ ਛੋਟਾ ਤੇ ਸਿੱਧਾ ਸ਼ਬਦ ਸੂਬੇਦਾਰ ਕਹਿ ਕੇ ਪੁਕਾਰਨ ਤੇ ਖੁਸ਼ੀ ਵਿੱਚ ਵਧਾਈਆਂ ਦਿੰਦੇ ਤੇ ਰਾਜ਼ੀ ਖੁਸ਼ੀ ਪੁੱਛਦੇ ਰਹੇ ਸੀ। ਮੇਰੇ ਇਹ ਦੱਸਣ ਕਿ ਮੈਂ ਅਜੇ ਨਹੀਂ ਬਣਿਆ ਹਾਂ ਤਦ ਵੀ ਨਹੀਂ ਹਟੇ ਅਤੇ ਉਸੇ ਸ਼ਬਦ ਦਾ ਇੱਕ ਤੋਂ ਦੂਸਰੇ ਤੱਕ ਤੇ ਅਗਾਂਹ ਇਹੋ ਸ਼ਬਦ ਤੁਰਦੇ ਜਾਣ ਦਾ ਕਰਕੇ ਹੀ ਇਸ ਤਰ੍ਹਾਂ ਹੋਇਆ। ਮੈਂ ਹੁਣ ਫਿਰ ਲਿਖਤੀ ਤੌਰ ਤੇ ਦੱਸਦਾ ਹਾਂ ਕਿ ਮੈਂ ਪ੍ਰਮੋਸ਼ਨ ਕੇਡਰ ਜ਼ਰੂਰ ਪਾਸ ਕੀਤਾ ਸੀ, ਪਰ ਕਿਸੇ ਕਾਰਨ ਅਜੇ ਬਣਿਆ ਨਹੀਂ ਸੀ। ਇੱਕ ਕੇਸ ਵਿੱਚ ਲਪੇਟਿਆ ਗਿਆ ਤੇ ਨੁਕਸਾਨ ਝੱਲਿਆ ਤੇ ਪਲਟਨ ਨੇ ਹੀ ਨੁਕਸਾਨ ਦੀ ਪੂਰਤੀ ਕੀਤੀ। ਭਾਵ ਜਿਨ੍ਹਾਂ ਨੇ ਜਿਸ CO ਸਾਹਿਬ ਨੇ ਮੇਰਾ ਨੁਕਸਾਨ ਕੀਤਾ ਤੇ ਉਸੇ ਨੇ ਨੁਕਸਾਨ ਦੀ ਪੂਰਤੀ ਵੀ ਕਰ ਦਿੱਤੀ ਸੀ। ਭਾਵੇਂ ਮੇਰੀ ਗੱਡੀ ਹੁਣ ਠੀਕ ਲੀਹ ਤੇ ਆ ਕੇ ਫਿਰ ਚੱਲ ਪਈ ਸੀ ਤੇ ਪੈਨਸ਼ਨ ਵੇਲੇ ਮੇਰਾ ਕਰੈਕਟਰ ਬਹੁਤ ਅੱਛਾ ਹੀ ਲਿਖਿਆ ਸੀ ਜੋ ਲਿਖਤ ਸੰਭਾਲੀ ਹੋਈ ਹੈ, ਪਰ ਸਵੈਮਾਨ ਤੇ ਲੱਗੀ ਸੱਟ ਨਾਲ ਜੋ ਜ਼ਖਮ ਬਣ ਗਿਆ ਤੇ ਡੂੰਘਾਈ ਕਾਰਨ ਨਾਸੂਰ ਹੀ ਬਣ ਗਿਆ ਹੋਣ ਕਰਕੇ ਮੈਨੂੰ ਪੈਨਸ਼ਨ ਆਉਣ ਵਾਸਤੇ ਸਮੇਂ ਤੋਂ ਪਹਿਲਾਂ ਹੀ ਮਜਬੂਰ ਹੋਣਾ ਪਿਆ ਸੀ ਤੇ ਦਿਲ ਵਿੱਚ ਉਸ ਜ਼ਖਮ ਦੀ ਚੀਸ ਅੱਜ ਵੀ ਮਹਿਸੂਸ ਹੋ ਜਾਂਦੀ ਹੈ। ਮੈਂ ਕਦੇ ਵੀ ਲਿਖਤੀ ਤੌਰ ਤੇ ਕਿਸੇ ਚਿੱਠੀ ਪੱਤਰ ਤੇ ਜਾਂ ਕਿਸੇ ਸਭਾ ਵਿੱਚ ਮੂੰਹੋਂ ਬੋਲ ਕੇ ਆਪਣੇ ਆਪ ਤੇ ਸੂਬੇਦਾਰ ਸ਼ਬਦ ਨਹੀਂ ਵਰਤਿਆ। ਜੇ ਕਿਤੇ ਤੁਸੀਂ ਲਿਖਿਆ ਹੋਇਆ ਪੜ੍ਹਿਆ ਹੋਵੇਗਾ, ਉਹ ਸਿਰਫ ਮੈਂ ਨਹੀਂ, ਕਿਸੇ ਮੇਰੇ ਸਨੇਹੀ ਵੱਲੋਂ ਹੀ ਸਤਿਕਾਰ ਤੌਰ ਤੇ ਹੁਣ ਇਹ ਸ਼ਬਦ ਅਹੁਦਾ ਨਹੀਂ, ਸਗੋਂ ਤਖੱਲਸ ਬਣ ਚੁੱਕਾ ਹੋਣ ਕਰਕੇ ਲਿਖਿਆ ਗਿਆ।
ਮੇਰੇ ਅਹੁਦੇ ਬਾਰੇ ਕਈ ਅਣਜਾਣ ਮਿਲਟਰੀ ਦੇ ਸਾਬਕਾ ਵੱਡੇ ਅਫਸਰ ਜਾਂ ਹੋਰ ਵੀ ਕਈ ਇਸ ਅਹੁਦੇ ਤੋਂ ਹੋਰ ਉੱਚੇ ਅਹੁਦੇ ਦਾ ਨਾਂ ਲੈ ਕੇ ਮੇਰੇ ਨਾਂ ਨਾਲ ਜੋੜ ਕੇ ਪੁਕਾਰ ਚੁੱਕੇ ਨੇ, ਪਰ ਮੈਂ ਸਪਸ਼ਟ ਵੀ ਦੱਸ ਦਿੰਦਾ ਰਿਹਾ ਹਾਂ, ਅਸਲ ਵਿੱਚ ਇਹ ਅਹੁਦੇ ਤਾਂ ਦੌਲਤ ਦਾ ਦੂਸਰਾ ਰੂਪ ਹੀ ਹੁੰਦੇ ਨੇ, ਜੋ ਨੌਕਰੀ ਦੇ ਆਖਰੀ ਦਿਨ ਤੱਕ ਹੀ ਪਹਿਨੇ ਤੇ ਪੁਕਾਰੇ ਜਾ ਸਕਦੇ ਨੇ ਤੇ ਮੌਤ ਤੱਕ ਨਾਂ ਨਾਲ ਜੁੜੇ ਰਹਿੰਦੇ ਨੇ। ਮਗਰੋਂ ਸਿਰਫ ਨੇਕੀ ਕੀਤੀ ਤੇ ਪਾਈਆਂ ਪੈੜਾਂ ਦੇ ਪਿੱਛੇ ਛੱਡੇ ਨਿਸ਼ਾਨ ਹੀ ਅਮਿੱਟ ਬਣਦੇ ਨੇ, ਬਾਕੀ ਸਭ ਕੁਝ ਹੌਲੀ ਹੌਲੀ ਭੁੱਲਦਾ ਹੀ ਨਹੀਂ, ਗੁਆਚ ਵੀ ਜਾਂਦਾ ਹੈ। ਇਹ ਮੇਰੀ ਅਨੂਠੀਆਂ ਯਾਦਾਂ ਵਾਲੀ ਕਿਤਾਬ ਮੇਰੀ ਜ਼ਿੰਦਗੀ ਦੇ ਪਹਿਲੇ ਹਿੱਸੇ ਭਾਵ 38 ਸਾਲ ਦੀ ਉਮਰ ਤੇ ਸਮਾਂ ਨਵੰਬਰ 8, 1972 ਈਸਵੀ ਤੱਕ ਹੀ ਲਿਖੀ ਗਈ ਹੈ। ਮੇਰੇ ਜੀਵਨ ਬਾਰੇ ਜਾਣਨ ਲਈ ਤੁਹਾਡਾ ਧੰਨਵਾਦ।